ਗੇੜਾ ਕੱਢਿਓ। ਹਸਨ ਖਾਂ ਦੁੱਤੀ ਜਾ, ਹਸਨ ਖਾਂ ਦੁੱਤੀ ਝੂਠੀ
ਜਾ ਕਹੀਏ, ਚੁਗਲੀ ਲਾਈ ਕਿਮਲੇ ਬਾਦਸ਼ਾਹ।
ਤੂੰ ਸੁਣ
ਤੂੰ ਸੁਣ ਕਿਮਲੇ ਬਾਦਸ਼ਾਹ, ਦੇਸਾਂ ਦੇ ਸਾਈਂ, ਕੋਟ ਤੇ ਪਰਗਣਾ ਏ।
ਫੇਰ ਬਾਦਸ਼ਾਹ
ਬਾਦਸ਼ਾਹ ਕੋਟ ਤੇ ਪਰਗਣਾ ਏ।
ਰਾਜਪੂਤਾਂ ਇਹ ਕਰਦਾ
ਤਾਈਂ ਭੇਤ ਨਹੀਂ ਦੱਸਦਾ ਏ।
ਕਰਦਾ
ਭੇਤ ਨਹੀਂ ਦੱਸਦਾ ਏ।
ਐਨਕੀ
ਦੂਰ ਹਵਾਈ ਏ।
ਗਜਪਤ ਹਾਥੀ
ਉਹ
ਗਜਪਤ
ਹਾਥੀ ਉਹ
ਫੇਰ ਘੋੜੇ
ਦਰਿਆਈ ਏ।
ਚੌਂਸਾ ਕੀਮਤ
ਦਾਰੀਆਂ ਏ।
ਚੌਂਸਾ ਕੀਮਤ
ਦਾਰੀਆਂ ਏ। ਚੜ੍ਹਤ ਚੜ੍ਹਾਈ ਏ। ਦੀਪ ਦੇ ਪਦ ਬਣੇ ਏ। ਸੰਦਲਾਂ ਦੀਪ ਦੇ ਪਦ ਬਣੇ ਏ। ਜੈਮਲ ਆਈ ਏ। ਨਾਲ ਉਸ ਦੇ ਏ।
ਸੋਹਣੀ
ਸ਼ਕਲ ਸਮਾਈ ਏ। ਜਗ ਭਲਾਈਆਂ ਦੇਊਗਾ। ਜਗ ਭਲਾਈਆਂ ਦੇਊਗਾ ਏ।
ਜੇ ਕਾਲੀਆਂ
ਜੇ ਪਿਆਈ ਏ।
ਮਤੇ
ਹੋਏ ਦਰਬਾਰ ਮੈਂ ਏ। ਮਤੇ ਹੋਏ ਦਰਬਾਰ ਮੈਂ ਏ।
ਰਾਜਾ
ਜੈਮਲ ਆਇਆ ਏ।
ਅੱਗੇ ਅਕਬਰ
ਬਾਦਸ਼ਾਹ ਏ।
ਅੱਗੇ
ਅਕਬਰ ਬਾਦਸ਼ਾਹ ਏ।
ਹੇ ਹਜੂਰ ਸੱਜਾ
ਬੁਲਾਇਆ ਏ। ਗੋਡਾ ਪੱਟ ਕੇ ਏ।
ਸੱਜਾ
ਗੋਡਾ ਪੱਟ ਕੇ ਪਾਸ ਬਿਠਾਇਆ ਏ।
ਪੱਟਿਆਂ ਫੇਰ
ਆਖੀ ਜੈਮਲਾਂ ਏ। ਫੇਰ ਆਖੀ ਜੈਮਲਾਂ ਏ।
ਟੋਆ ਦਗਾ ਮੈਂ ਵੀ ਅਕਬਰ
ਕਮਾਇਆ ਏ। ਬਾਦਸ਼ਾਹ ਏ। ਮੈਂ ਵੀ ਅਕਬਰ ਬਾਦਸ਼ਾਹ ਏ।
ਫੇਰ ਮੌਲਾ ਦੋਹੀ ਫਿਰਦੀ
ਫਰਮਾਇਆ ਏ। ਜੱਗ ਤਾਈਂ ਏ। ਦੋਹੀ ਫਿਰਦੀ ਜੱਗ ਤਾਈਂ ਏ।
ਚੰਗਾ ਕਰਮ ਮੈਂ ਆਕੀ ਕੋਈ
ਕਮਾਇਆ ਏ। ਨਹੀਂ ਛੱਡਿਆ ਏ। ਆਕੀ ਕੋਈ ਨਹੀਂ ਛੱਡਿਆ ਏ।
ਜੋ ਪਦਮਾਂ ਜੋ ਕੋਈ
ਦਾ ਜਾਇਆ ਏ। ਆਕੀ ਹੋ ਗਿਆ ਏ।
ਜੋ ਕੋਈ
ਆਕੀ ਹੋ ਗਿਆ ਏ।
ਸਭਿਆਂ ਮਾਲ ਟੋਡਰ
ਕਮਾਇਆ ਏ। ਮੱਲ ਦੀਵਾਨ ਸਿੰਘ। ਟੋਡਰ ਮੱਲ ਦੀਵਾਨ ਸਿੰਘ।
ਮਨ ਸਮ ਕਰੇ ਧੀ ਦਾ ਡੋਲਾ
ਪਾਇਆ ਏ। ਨਾ ਮਿਲੇ ਏ। ਲਾ ਨਾ ਮਿਲੇ ਏ।
ਫੇਰ ਬਾਦਸ਼ਾਹ
ਫਰਮਾਇਆ ਏ।
ਧੀ ਦਾ
ਡੋਲਾ ਨਾ ਮਿਲੇ।
ਲਓ ਮਿਹਰਬਾਨ। ਗਾਉਣੇ ਕਿਹਨਾਂ ਦੇ? ਆਸ਼ਕਾਂ ਮਸ਼ੂਕਾਂ ਦੇ, ਝਗੜੇ ਰਾਜਪੂਤਾਂ ਦੇ। ਰੋਂਦੇ ਕਚਹਿਰੀ ਨੂੰ ਜਾਣਾ, ਹੱਸਦੇ ਆਉਣਾ, ਹੱਸਦੇ ਜਾਣਾ ਤਾਂ ਰੋਂਦੇ ਆਉਣਾ। ਤਿੱਤਰ ਦੇ ਮੂੰਹ ਲਛਮੀ, ਪਤਾ ਨਹੀਂ ਮੇਰਾ ਮਾਲਕ ਕਿਹੜੇ ਵੇਲੇ ਭਰ ਕੇ ਕਲਮ ਵਗਾ ਲਵੇ। ਅਕਬਰ ਬਾਦਸ਼ਾਹ ਹੋਇਆ ਦਿੱਲੀ ਸ਼ਾਹਜਹਾਨਾਬਾਦ ਦੇ ਰਹਿਣ ਵਾਲਾ। ਹਿੰਦੂ ਰਾਜਪੂਤ ਹੋਏ
ਚਾਰ ਖਰਾਬ ਪਾਣੀ ਪੂਣੀ।
ਲਾਹੌਰ ਦੇ ਰਹਿਣ ਵਾਲੇ।
ਦੂਜਾ ਹੀ ਲਿਆ ਦੇ।
ਜੈਮਲ ਦਾ ਅਕਬਰ ਬਾਦਸ਼ਾਹ ਨਾਲ ਬਾਹਲਾ ਪ੍ਰੇਮ, ਬਾਹਲਾ ਭੜੱਪਾ ਹੋ ਗਿਆ। ਜੈਮਲ ਦਾ ਕੰਮ ਕੀ? ਸੁਬਹ ਉੱਠਣਾ, ਗੰਗਾ ਤੇ ਜਾਣਾ, ਇਸ਼ਨਾਨ ਕਰਨਾ, ਪਾਠ ਪੂਜਾ ਕਰਨੀ, ਮੱਥੇ ਨੂੰ ਤਿਲਕ ਲਗਾਉਣਾ। ਮੋਹਰੇ ਕਾਹਨ ਚੰਦ ਬਵਾਚੀ ਦੇ ਰਹਿਣ ਵਾਲਾ ਨੇ ਰਸੋਈਆ ਸੀ। ਉਹਨੇ ਖਾਣਾ ਤਿਆਰ ਕੀਤਾ ਹੋਣਾ, ਖਾਣਾ ਖਾ ਕੇ ਪੰਜੇ ਪਹਿਨ ਕੇ, ਕੱਪੜੇ ਪੰਜੇ ਲਾ ਕੇ ਹਥਿਆਰ ਦਿੱਲੀ ਸ਼ਾਹਜਹਾਨਾਬਾਦ ਨੂੰ ਚਲੇ ਜਾਣਾ। ਅਕਬਰ ਬਾਦਸ਼ਾਹ ਨੂੰ ਸਲਾਮ ਬੁਲਾਉਣੀ। ਅਕਬਰ ਬਾਦਸ਼ਾਹ ਦੇ ਅਹਿਲਕਾਰਾਂ ਨੇ ਚੱਕ ਕੇ ਕੁਰਸੀ ਰਾਏ ਜੈਮਲ ਦੀ ਅਕਬਰ ਬਾਦਸ਼ਾਹ ਦੇ ਬਰਾਬਰ ਡਾਹ ਲੈਣੀ। ਇੱਦਾਂ ਸਮਾਂ ਲੰਘਦਾ ਗਿਆ। ਜਿਹੜੇ ਮੁਸਲਮਾਨ ਸੀ ਉਹ ਕਹਿੰਦੇ, ਯਾਰੋ, ਸਾਡਾ ਇਹ ਰਾਜ, ਸਾਡੀ ਬਾਦਸ਼ਾਹੀ, ਸਾਡਾ ਇਹ ਰਾਜਾ, ਇਹ ਹਿੰਦੂ ਰਾਜਪੂਤ ਦਾ ਬੱਚਾ ਤਖਤ ਤੇ ਬਹਿੰਦਾ, ਅਸੀਂ ਨੀਚੇ ਹੋ ਕੇ ਬਹਿੰਦੇ ਆਂ। ਹੋਵੇ ਨਾ ਹੋਵੇ ਇਹਨਾਂ ਦਾ ਕਿਸੇ ਤਰ੍ਹਾਂ ਪਾੜ ਖਪਾਈਏ। ਦੋ ਭਾਈਆਂ ਨੇ ਕੀਤੀ ਸਲਾਹ, ਕਿੱਥੇ ਚਲੇ ਗਏ? ਹਸਨ ਖਾਨ ਦੂਤੀ ਦੇ ਕੋਲ। ਹਸਨ ਖਾਨ ਦੂਤੀ, ਤੇਰਾ ਨਾਂ ਹੁਸਨ ਖਾਨ ਤਾਂ ਹੈਗਾ, ਦੂਤੀ ਕਿਉਂ ਕਹਿੰਦੇ ਆ?
کہندا بیہی کرم دی جاندی ہووے، میں ایسی ماروں چغلی، ایسا چھڈوں دوت، ڈھوا ڈھوا کے کوٹھے دو کرم دی کرا دوں۔ کہندے فیر؟ کہندا دو بھائی اک تھالی چ روٹی کھاندے ہون، میں ایسی ماروں چغلی، ایسا چھڈوں دوت، اوہناں دی چھتری دال بنا دوں۔ کہندے وی اکبر بادشاہ دا جیمل دا پریم بہت آ، ایہناں دا پاٹک پاؤنا۔ کہندا میں پاٹک تاں پا دوں، کوئی بادشاہ کول چیز ہوندی جیہڑی دوجے بادشاہ کول نہ ہووے۔ کہندے وی کناں نال سنی، اکھاں نال تاں نہیں دیکھی۔ اک گجپت ہاتھی، گھوڑا دریائی، اک دھونسا، اک لڑکی آ۔ جاؤ، کہندا میں سویر نوں پاٹک پا دوں۔ حسن خاں دوتی نے وضو کیتا، اکبر بادشاہ دی کچہری نوں آ گیا۔ 22 صوبے 36 امرا بیٹھے، کچہری گڑبڑ گڑبڑ کردی آ۔ جس ویلے حسن خاں دوتی نوں دیکھیا، بادشاہ دے پیراں دے تھلیوں مٹی نکل گئی۔ حسن خاں دوتی میرے دربار چ گوڈے نال گوڈا، موڈھے نال موڈھا کھہندا۔ سوہریا، کوئی پاٹک نہ پا کے چلی جائیں۔ کہندا نہیں بادشاہ، میں تاں تیرے نال چار گلاں کرنیاں، گلاں کر کے سلام کر کے مڑ جانا۔ کہندا گلاں کر لا۔ کہندا توں ایں دس بادشاہ، تیرے دربار چ گجپت ہاتھی ہیگا؟ کہندا ہاتھیاں دی مینوں کی کمی اے، طبیلے بھرے پئے آ، گلے بھرے پئے آ۔ کہندا نہیں بادشاہ، گجپت ہاتھی ایداں دا نہیں ہوندا۔ اوہنوں پلا دئیے شراب، متھے نوں لوہے دیاں تویاں ویڑ دئیے۔ آہ جیہڑا تیرا محل آ، مار مار کے ٹکراں اٹ نال اٹ کر دوں، مرضی اوہدی نہ وی کرے۔ بادشاہ روپئیے چوں 4 آنے مڑ گیا وی ایداں دا ہاتھی میرے دربار چ ہے نہیں۔ فیر تیرے دربار چ دریائی گھوڑا، گھوڑیاں دی کہندا مینوں کی کمی آ، طبیلے بھرے ہوئے آ۔ کہندا نہیں بادشاہ، دریائی گھوڑا ایداں دا نہیں ہوندا۔ اوہدے پیراں نوں چکی دے پڑ بنھ دئیے، موہرے دریا جاندا ہووے، ندی جاندی ہووے، مارو چھال پار ڈگو، مرضی اپنے پیر بھیویں، مرضی نہ بھیویں۔ بادشاہ روپئیے چوں 8 آنے مڑ گیا وی ایداں دا گھوڑا وی میرے دربار چ ہے نہیں۔ فیر تیرے دربار چ بادشاہ دھونسا۔ کہندا راجیاں دے گھر موتیاں دا کال آ، مینوں دھونسیاں دی کی کمی آ؟ کہندا نہیں بادشاہ، اوہ دھونسا ایداں دا نہیں ہوندا۔ اوہنوں دے کے کچی لسی دے چھٹے، بیلیاں بیلیاں ماریے چوباں، وچوں آواز نکلدی، اگر توں کڑی تھل دی، اگر توں کڑی تھل دی۔ جتھے تے آواز جاندی، بندے دی فتح ہوندی جاندی آ۔ بادشاہ 12 آنے مڑ گیا روپئیے چوں وی ایداں دا دھونسا میرے دربار چ ہے نہیں۔ فیر تیرے دربار چ بادشاہ رانیاں، رانیاں کہندا بڑیاں میرے کول۔
کہندا، نہیں، اک لڑکی آ بادشاہ، دنے کھاندی پیٹ پیا رات نوں نظر آؤندا، رات نوں کھاندی دنے نظر آؤندا، چونہہ پھلاں دے برابر اوہنوں تولدے آ۔ بادشاہ روپئیے دا روپیہ ای مڑ گیا۔ جس ویلے حسن خان دوتی ترن لگا، بادشاہ اوہنوں پچھدا، ایہہ جیہڑیاں چیزاں توں کہنا حسن خان دوتی، ایہہ ملوگیاں کتھوں؟ کہندا، جیہڑا ہندو راجپوت دا بچہ تیرے کول روز آ کے بہندا، ایہہ چیزاں اوہدے گھر آ۔ تنے چیزاں ہندو راجپوت دا بچہ تینوں بڑی خوشی نال دے دؤ۔ چوتھی چیز سوچ سمجھ کے منگیں، نہیں ماروں تلوار دا ڈنگ، تیرا سر اڈ کر دوں، دھڑ اڈ کر دوں۔ فیر کہیا حسن خان دوتی جا کے جھوٹی چغلی لائی، توں سن کملے بادشاہ، دیساں دے سائیں، بخشیں کوٹ تے پرگنے راجپوتاں تائیں، ایہہ گھر دا بھیت نہیں دسدے، اینٹی دور ہوائیں، گجپت ہاتھی اس دے، گھوڑے دریائی، دھونسا کیمن داریا، موتیاں جڑت جڑائی، سندھلا دیپ دی پدمنی، گھر جیمل جائی، پریاں نالوں اس دی سوہنی شکل سوائی، بادشاہ جگ ودھائیاں دیوگا جے کر آئی ویاہی۔ متے ہوئے دربار میں راہ جیمل آیا، اگے اکبر بادشاہ حضور بلایا۔ اوہ سجا گوڈا پلٹ کے پٹ پاس بہایا۔ کول بہا ਕੇ ਕਹਿਣ ਲੱਗਾ، ਜੈਮਲਾ, ਮੈਂ ਤੇਰੇ ਤੋਂ اک ਚੀਜ਼ ਮੰਗਣੀ ਆ۔ ਹਿੰਦੂ ਰਾਜਪੂਤ ਦਾ ਬੱਚਾ ਪੈਂਦੀ ਗੱਲ ਨੂੰ ਤਾੜ ਗਿਆ। ਕਹਿੰਦਾ, ਬਾਦਸ਼ਾਹ, ਮੰਗਣੇ ਵਾਲੀ ਹੋਈ ਮੰਗੀਂ, ਨਹੀਂ ਮੰਗੀਂ ਨਾ। ਫੇਰ ਕਿਹਾ, ਸੱਜਾ ਗੋਡਾ ਪਲਟ ਕੇ ਪੱਟ ਪਾਸ ਬਹਾਇਆ। ਕਹਿੰਦਾ, ਫੇਰ ਨਾ ਆਖੀਂ ਜੈਮਲਾ, ਤੂੰ ਦਗਾ ਕਮਾਇਆ, ਮੈਂ ਵੀ ਅਕਬਰ ਬਾਦਸ਼ਾਹ ਮੌਲਾ ਵਡਿਆਇਆ, ਦੋਹੀ ਫਿਰਦੀ ਜੱਗ ਤੇ ਚੰਗਾ ਕਰਮ ਕਮਾਇਆ, ਮੈਂ ਆਕੀ ਕੋਈ ਨਹੀਂ ਛੱਡਿਆ, ਜੋ ਪਦਮਾਂ ਦਾ ਜਾਇਆ, ਜੋ ਕੋਈ ਆਕੀ ਹੋ ਗਿਆ, ਸਭ ਮਾਰ ਗਵਾਇਆ, ਜੋ ਕੋਈ ਜੱਗ ਤੇ ਪਹਿਲਵਾਨ ਭੰਨ ਕੇ ਪਾਵੇ ਲਾਇਆ, ਜਿੰਨੇ ਚਾਮਟ ਲੱਗਦੇ, ਇੱਕ ਪੈਸਾ ਮੇਰੀ ਛਾਇਆ, ਟੋਡਰ ਮੱਲ ਦੀਵਾਨਗੀ ਮਨਸਬ ਕਰੇ ਸਵਾਇਆ, ਧੀ ਦਾ ਡੋਲਾ ਲੈ ਬਣੀ ਬਾਦਸ਼ਾਹ ਫਰਮਾਇਆ।
ਅੱਗਿਓਂ ਜੈ ਮਾਲਾ
ਬੋਲੀਆਂ।